ਉਹਦਾ ਮਾਲਕ ਵਾਹਿਗੁਰੂ ਦੇ ਨਾਲ ਮਿਲਾਵਾ ਹੁਆ, ਮਿਲਣਾ ਹੋਇਆ, ਮਿਲਾਪ ਹੋਣਾ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਉਹਨੇ ਮਿਲ ਜਾਣਾ ਕੀਤਾ, ਫਿਰ ਗੁਰਮਤੀ ਗੁਰੂ ਦੀ ਸਿੱਖਿਆ, ਜਿਹਨੂੰ ਮਹਾਰਾਜ ਆਵਾਜ਼ਾਂ ਮਾਰ ਕੇ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈ ਸਿੱਖਿਆ, ਉਹ ਸਿੱਖਿਆ ਲੈ ਕੇ ਜਿਹੜਾ ਜੀਵ ਦਾ ਮਨ ਵਿਚਲਤ ਹੁੰਦਾ ਸੀ ਨਾ ਇੱਧਰ ਉੱਧਰ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਾਇਆਲੇ, ਲੋਭੀ ਜੀਅੜਾ ਥੇਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਹੁਣ ਉਹ ਮਨ ਗੁਰੂ ਦੀ ਸਿੱਖਿਆ ਲੈ ਕੇ ਗੁਰਮਤ ਨੂੰ ਗ੍ਰਹਿਣ ਕਰਕੇ ਮਹਾਰਾਜ ਕਹਿੰਦੇ ਮੰਨ ਗਿਆ ਕਿ ਮੈਂ ਇਹ ਕਰਾਂਗਾ, ਮੈਂ ਜਪਾਂਗਾ, ਮੈਂ ਅੰਦਰੋਂ ਤੁਰਾਂਗਾ, ਜੁੜਾਂਗਾ। ਔਰ ਹੁਣ ਮਨ ਮੰਨ ਗਿਆ। ਤੇ ਜਿੱਦਣ ਮਨ ਮੰਨ ਜਾਵੇ ਮਾਲਕ ਹੋਣ ਵਾਸਤੇ, ਜਿੱਦਣ ਮਨ ਮੰਨ ਜਾਵੇ ਮਾਲਕ ਦਾ ਸਿਮਰਨ ਕਰਨ ਲਈ, ਭਜਨ ਕਰਨ ਲਈ, ਬੰਦਗੀ ਕਰਨ ਲਈ, ਜਿੰਨੇ ਮਰਜ਼ੀ ਪਾਪ ਹੋਵਣ ਸਭ ਦਾ ਨਾਸ਼ ਹੋ ਜਾਵੇਗਾ। ਸਭ ਦਾ ਪਾਪ ਮਨ ਕਰਕੇ ਹੁੰਦੇ ਆ ਤੇ ਮਨ ਮਾਲਕ ਲਈ ਮੰਨ ਗਿਆ ਹੈ ਤੇ ਸਿਮਰਨ ਕੀਤਾ ਪਾਪਾਂ ਦਾ ਨਾਸ਼ ਹੋ ਜਾਵੇਗਾ। ਮਹਾਰਾਜ ਦੇ ਬਚਨ ਨੇ, ਮਨ ਮੰਨੈ ਤਉ ਪਾਪ ਕੁਸੰਮਲ ਭੰਨੈ। ਜਦੋਂ ਮਨ ਮੰਨ ਗਿਆ, ਪਾਪਾਂ ਦਾ ਸਮੂਹ ਨਸ਼ਟ ਹੋ ਗਿਆ। ਉਪਦੇਸ਼ ਜੋ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਹੁਣ ਜੋ ਉਪਦੇਸ਼ ਗੁਰੂ ਨੇ ਦਿੱਤਾ ਹੈ ਉਹ ਸਿੱਖਾਂ ਨੇ ਕੰਨ ਦੇ ਕੇ ਸਿੱਖਿਆ ਨੂੰ ਸੁਣ ਲਿਆ, ਹਿਰਦੇ 'ਚ ਵਸਾ ਲਿਆ, ਚੱਲ ਪਏ। ਔਰ ਇਹ ਚਾਲ ਨਿਰਾਲੀ ਗੁਰਮੁਖੀ, ਹੁਣ ਗੁਰਮੁਖਾਂ ਦੀ ਚਾਲ ਨਿਰਾਲੀ ਵਕਤੀ ਵੱਖਰੀ ਹੋ ਗਈ, ਸੰਸਾਰੀਆਂ ਵਾਲੀ ਨਹੀਂ, ਨਿਰੰਕਾਰ ਵਾਲੀ, ਭਗਤਾਂ ਵਾਲੀ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ, ਗੁਰੂ ਦੀ ਸਿੱਖਿਆ ਸੁਣ ਮਨ ਭਿੰਨੇ, ਮਨ ਭਿੱਜ ਗਿਆ ਗੁਰੂ ਦੀ ਸਿੱਖਿਆ ਦੇ ਵਿੱਚ। ਮਹਾਰਾਜ ਮਿਹਰ ਕਰਦੇ ਗੁਰੂ ਦੀ ਸਿੱਖਿਆ ਨੂੰ ਹੁਣ ਮਨ ਮੰਨਿਆ, ਮਨ ਮੰਨ ਗਿਆ, ਕਬੂਲ ਕਰ ਲਿਆ, ਚੱਲ ਪਿਆ। ਮਹਾਰਾਜ ਮਿਹਰ ਕਰਦੇ ਨੇ, ਸਤਿਗੁਰ ਮਿਲਿਆ ਤਾਂ ਹਰ ਪਾਇਆ। ਪਹਿਲਾ ਸੱਚਾ ਗੁਰੂ ਮਿਲਿਆ ਤੇ ਗੁਰੂ ਨੇ ਜੋ ਕੁਝ ਮਾਰਗ ਤੇ ਚੱਲਣ ਵਾਲਿਆਂ ਨੂੰ ਲੋੜੀਂਦਾ ਸਮਾਨ ਚਾਹੀਦਾ ਹੈ ਉਹ ਦੱਸ ਕੇ ਸਮਝਾ ਕੇ ਮੁਹੱਈਆ ਕਰਾ ਦਿੱਤਾ ਹੈ, ਪ੍ਰਾਪਤ ਕਰਾ ਦਿੱਤਾ ਹੈ। ਅਗਿਆਨ ਨੂੰ ਕੱਟਿਆ, ਦੱਸਿਆ ਇਸ ਮਾਰਗ ਦੇ ਪੰਧੀਆ ਰੌਸ਼ਨੀ ਤੋਂ ਬਗੈਰ ਇਸ ਮਾਰਗ ਤੇ ਨਹੀਂ ਚੱਲਿਆ ਜਾਣਾ, ਤੇ ਉਸ ਮਾਰਗ ਤੇ ਅਕਾਲ ਵਾਲੇ ਤੇ ਚੱਲਣਾ ਹੈ, ਤੇ ਮਾਰਗ ਜਿਹੜਾ ਹੈ ਅੰਧ ਧੁੰਦ ਹੈ, ਹਨੇਰਾ ਹੀ ਹਨੇਰਾ ਹੈ, ਤੇ ਚਾਨਣਾ ਉਹਦੇ ਕੋਲ ਹੋਣਾ ਹੈ ਜਿਹੜਾ ਗੁਰੂ ਨਾਲ ਜੁੜ ਗਿਆ, ਗੁਰੂ ਨੇ ਗਿਆਨ ਦਾ ਚਾਨਣਾ ਦਿੱਤਾ ਹੈ ਉਹਨੂੰ ਲੈ ਕੇ। ਤਾਂ ਹੀ ਮਹਾਰਾਜ ਕਹਿੰਦੇ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਗੈਰ ਬਾਹਰਲੀ ਦੁਨੀਆ ਵਿੱਚ ਵੀ ਹਨੇਰਾ। ਅਸੀਂ ਬਾਹਰਲੀ ਦੁਨੀਆ 'ਚ ਬਹੁਤ ਚਾਨਣ ਕੀਤਾ ਤੇ ਬਹੁਤ ਚਾਨਣ ਮੰਨਦੇ, ਪਰ ਅੰਦਰਲੀ ਜਿੱਧਰ ਨੂੰ ਅੰਦਰੋਂ ਚੱਲਣਾ ਹੈ, ਗੁਰੂ ਤੋਂ ਬਗੈਰ ਚੱਲਿਆ ਨਹੀਂ ਜਾਣਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਸੂਝ ਵੀ ਕੋਈ ਨਹੀਂ। ਕੀ ਬੋਲ ਬੋਲਣੇ ਆ, ਕਿਵੇਂ ਜੁੜਨਾ ਹੈ, ਕਿਵੇਂ ਜਪਣਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ। ਸੁਰਤ ਦੀ ਪਵਿੱਤਰਤਾ ਨਹੀਂ ਹੁੰਦੀ, ਸੁਰਤ ਜੁੜਦੀ ਨਹੀਂ। ਔਰ ਸੁਰਤ ਜਿਹੜਾ ਹੈ ਸਮਝਣਾ, ਸੁਰਤ ਜੁੜਨਾ, ਔਰ ਉਹਦੇ ਨਾਲ ਪਰਮਾਤਮਾ ਦੇ ਨਾਲ ਜੁੜ ਜਾਣਾ। ਔਰ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਔਰ ਸਤਿਗੁਰੂ ਨੂੰ ਮਿਲ ਗਿਆ, ਸਤਿਗੁਰ ਮਿਲਿਆ ਤਾਂ ਹਰ ਪਾਇਆ, ਹਰੀ ਦੀ ਪ੍ਰਾਪਤੀ ਹੋ ਗਈ। ਹੁਣ ਪਰਮਾਤਮਾ ਦੀ ਪ੍ਰਾਪਤੀ ਹੋਈ ਗੁਰੂ ਦੀ, ਤੇ ਗੁਰੂ ਕਿਰਪਾ ਕਰਕੇ ਉਹਨੂੰ ਮਾਰਗ ਦਰਸਾ ਕੇ ਇਧਰੋਂ ਉਧਰੋਂ ਉਹਦੀ ਸੁਰਤ ਨੂੰ ਸ਼ਬਦ ਵਿੱਚ ਮਿਲਾਉਂਦਾ ਹੈ, ਨਿਰਗੁਣ ਚ ਮਿਲਾ ਕੇ, ਕਿਉਂਕਿ ਸ਼ਬਦ ਗੁਰੂ ਆ। ਤੇ ਗੁਰੂ ਕਿਰਪਾ ਕਰਦਾ ਜਦੋਂ ਸ਼ਬਦ ਤੇ ਸੁਰਤ ਦਾ ਮਿਲਾਪ ਹੁੰਦਾ ਹੈ, ਫਿਰ ਨਿਰਗੁਣ ਦੇ ਵਿੱਚ ਲੀਨ ਹੁੰਦਾ ਆ। ਔਰ ਹੁਣ ਉਹ ਹਰੀ ਪਰਮਾਤਮਾ ਨੇ ਮਿਲਾ ਦਿੱਤਾ ਹੈ, ਉਹਦੇ ਮਿਲਾਪ ਨਾਲ ਗੁਰੂ ਦੇ ਹਰ ਨਿਰਗੁਣ ਸਰੂਪ ਪਰਮ ਈਸ਼ਵਰ ਵਾਹਿਗੁਰੂ ਨੂੰ ਪਾਇਆ, ਪ੍ਰਾਪਤ ਕਰ ਲਿਆ। ਬਿਨ ਹਰ ਨਾਵੈ, ਹੁਣ ਬਿਨਾਂ ਨਾਮ ਤੋਂ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਮੁਕਤ ਨਾ ਹੋਈ। ਕਹਿੰਦੇ ਮੁਕਤ ਨਹੀਂ ਹੋਵੇਗੀ, ਛੁਟਕਾਰਾ ਨਹੀਂ ਹੋਵੇਗਾ। ਆਵਾਗਮਨ ਤੋਂ, ਦੁੱਖਾਂ ਤੋਂ, ਦਰਦਾਂ ਤੋਂ, ਕਲੇਸ਼ਾਂ ਤੋਂ, ਉਪਦਰਵਾਂ ਤੋਂ ਕਦੇ ਛੁਟਕਾਰਾ ਨਹੀਂ ਮਿਲੇਗਾ ਜੇ ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਉਹਨੂੰ ਆਰਾਧ ਔਰ ਤਾਂ ਖਹਿੜਾ ਛੁੱਟਣਾ ਹੀ। ਮਹਾਰਾਜ ਕਹਿੰਦੇ ਨਾਨਕ ਕਾਮਣ ਕੰਤੈ ਰਾਵੈ, ਮਨ ਮੰਨਿਐ ਸੁਖ ਹੋਈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਦੀ ਮੋਹਰ ਛਾਪ ਲਾ ਕੇ ਦਾਤਾਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ। ਜਗਿਆਸੂ ਰੂਪ ਇਸਤਰੀ ਜਿਹੜੀ ਏ ਕੰਤੈ ਮਾਲਕ ਵਾਹਿਗੁਰੂ ਨੂੰ ਰਾਵੇ ਸਿਮਰੇ, ਯਾਦ ਕਰੇ, ਆਰਾਧਨ ਕਰੇ ਤੇ ਮਨ ਮੰਨੇ, ਸਿਮਰਨ ਕਰਦਿਆਂ ਮਨ ਮੰਨ ਜਾਵੇਗਾ, ਮਨ ਮਿਲ ਜਾਵੇਗਾ, ਮਨ ਜੁੜ ਜਾਵੇਗਾ ਤੇ ਫਿਰ ਸੁੱਖ ਹੋਈ। ਜਦੋਂ ਮਨ ਮੰਨ ਗਿਆ, ਜੁੜ ਗਿਆ ਨਾ, ਉਦੋਂ ਅੰਦਰੂਨੀ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਫਿਰ ਉਹ ਸੁੱਖ ਮਿਲੇਗਾ ਜਿੱਥੇ ਕਦੇ ਦੁੱਖ ਆਉਂਦਾ ਹੀ ਨਹੀਂ, ਜਿੱਥੇ ਕਦੇ ਦੁੱਖ ਪੋ ਨਹੀਂ ਸਕਦਾ। ਮਹਾਰਾਜ ਸਾਹਿਬ ਮਿਹਰ ਕਰਦੇ ਆ, ਸਦਾ ਹੋਵੇ ਸੁਹਾਗਣੀ। ਫਿਰ ਮਾਲਕ ਮਿਲ ਗਿਆ, ਉਹ ਜਗਿਆਸੂ ਰੂਪ ਇਸਤਰੀ ਜਿਹੜੀ ਆ ਸਦਾ ਸੁਹਾਗ ਵਾਲੀ ਹੋ ਗਈ। ਦੁਨਿਆਵੀ ਔਰ ਜਿਹੜਾ ਮਾਲਕ ਏ, ਪਤੀ ਏ, ਉਹ ਚੜ੍ਹਾਈ ਕਰ ਜਾਂਦਾ ਹੈ। ਕਹਿਣ ਲੱਗੇ ਉਹ ਮਾਲਕ ਮਿਲੇਗਾ ਆਤਮਾ ਨੂੰ ਪਰਮਾਤਮਾ, ਨਾ ਪਰਮਾਤਮਾ ਕਿਤੇ ਜਾਵੇ, ਨਾ ਇਹ ਤੇਰਾ ਡੇਪਾ ਆਵੇ, ਸਦਾ ਸੁਹਾਗ ਵਾਲੀ ਏ। ਫਿਰ ਮੈਲਾ ਵੇਸ ਨਾ ਹੋਈ ਰਾਮ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਫਿਰ ਕਦੇ ਵੀ ਮੈਲਾ ਵੇਸ ਜਿਹੜਾ ਹੈ ਨਹੀਂ ਹੋਵੇਗਾ, ਮੈਲ ਜੀਵਨ ਨੂੰ ਨਹੀਂ ਲੱਗੇਗੀ। ਜਦੋਂ ਪਰਮਾਤਮਾ ਦਾ ਮਿਲਾਪ ਹੋਇਆ, ਮਹਾਰਾਜ ਮਿਹਰ ਕਰਦੇ ਨੇ ਔਰ ਅੰਦਰ ਦਾ ਸੁੱਖ ਏ। ਨਾਨਕ ਕਾਮਨ ਕੰਤੇ ਭਾਵੇ ਆਪੇ ਹੀ ਰਾਵੇ, ਉਹਨੂੰ ਭਾਵੇ ਤੇ ਸਿਮਰੇ। ਮਹਾਰਾਜ ਕਹਿੰਦੇ ਸਤਿਗੁਰ ਸੇਵ ਧਨ ਬਾਲੜੀਏ, ਹੇ ਜੀਵ ਰੂਪ ਜਗਿਆਸੂ ਰੂਪ ਇਸਤਰੀਏ ਅਣਜਾਣ ਅਗਿਆਤ ਬੇਸਮਝ, ਸਤਿਗੁਰੂ ਨੂੰ ਆਰਾਧ ਸਿਮਰ ਤੇ ਸਿਮਰੇ ਫਿਰ ਕੀ ਹੋਵੇਗਾ? ਹਰ ਵਰ ਪਾਵਹਿ ਸੋਈ ਰਾਮ। ਹਰੀ ਪਰਮਾਤਮਾ ਵਾਹਿਗੁਰੂ ਨੂੰ ਵਰ ਰੂਪ, ਪਤੀ ਰੂਪ, ਮਾਲਕ ਰੂਪ ਜਾਣ ਕੇ ਪ੍ਰਾਪਤ ਕਰ ਲਏਗੀ। ਤੇਰੀ ਆਤਮਾ ਪਰਮਾਤਮਾ ਨੂੰ ਮਿਲ ਜਾਏਗੀ, ਸੁਰਤ ਸ਼ਬਦ ਨੂੰ ਪ੍ਰਾਪਤ ਕਰ ਜਾਵੇਗੀ। ਮਹਾਰਾਜ ਕਹਿੰਦੇ ਸਦਾ ਹੋਵੇ ਸੁਹਾਗਣੀ, ਫੇਰ ਕਦੇ ਦੁਹਾਗਣੀ ਨਹੀਂ ਹੋਵੇਗੀ, ਫਿਰ ਸੁਰਤ ਕਦੇ ਜੁਦਾ ਨਹੀਂ ਹੋਵੇਗੀ, ਫਿਰ ਕਦੇ ਆਤਮਾ ਪਰਮਾਤਮਾ ਤੋਂ ਵਿਛੜ ਕੇ ਵੱਖ ਨਹੀਂ ਹੋਵੇਗੀ। ਫਿਰ ਮੈਲਾ ਵੇਸ ਨਾ ਹੋਈ ਰਾਮ। ਔਰ ਤੇਰਾ ਅੰਤਸ਼ਕਰਨ ਅੰਦਰ ਮਨ ਕਦੇ ਮੈਲ ਨਹੀਂ ਗ੍ਰਹਿਣ ਕਰੇਗਾ। ਮੈਲੇ ਵਿਚਾਰ, ਮੈਲੇ ਫੁਰਨੇ, ਮੈਲੇ ਖਿਆਲਾਤ ਉਹਨਾਂ ਨੂੰ ਅੰਦਰ ਨਹੀਂ ਵਸਾਏਗਾ। ਫਿਰ ਪਵਿੱਤਰਤਾ ਹੀ ਹੋਵੇਗੀ, ਪਵਿੱਤਰ ਮਨ ਪਵਿੱਤਰ ਔਰ ਤਨ ਵੀ ਹੋ ਜਾਵੇਗਾ। ਨਹੀਂ ਤਾਂ ਜਨਮਾਂ ਜਨਮਾਂਤਰਾਂ ਦਾ ਅਕਸ਼ ਮਨ ਲੈ ਕੇ ਆਉਂਦਾ ਹੈ ਤੇ ਉਹੀ ਇਹਨੂੰ ਮੈਲ ਪਾਪਾਂ ਦਾ ਅਕਸ਼। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ। ਮਹਾਰਾਜ ਕਹਿੰਦੇ ਫਿਰ ਮੈਲਾ ਵੇਸ ਨਾ ਹੋਈ, ਜੇ ਜਪੇ ਜੁੜ ਜਾਵੇਂ, ਫਿਰ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਵੇਗੀ ਮਾਲਕ ਨਾਲ ਜੁੜ ਕੇ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਫਿਰ ਮੈਲਾ ਵੇਸ ਨਾ ਹੋਈ ਗੁਰਮੁਖ ਬੁੱਝੈ ਕੋਈ। ਮਹਾਰਾਜ ਕਹਿੰਦੇ ਫਿਰ ਵੈ ਮੈਲਾ ਵੇਸ ਨਹੀਂ ਹੋਵੇਗਾ, ਅੰਦਰ ਨੂੰ, ਅੰਤਸ਼ਕਰਨ ਨੂੰ, ਚਿੱਤ ਨੂੰ, ਬ੍ਰਿਤੀ ਨੂੰ ਕਦੇ ਮੈਲ ਨਹੀਂ ਲੱਗੇਗੀ। ਤੇ ਸੱਚੀ ਸਰਕਾਰ ਕਹਿੰਦੇ ਇਸ ਵਿਚਾਰ ਨੂੰ ਗੁਰਮੁਖ ਸਮਝਦੇ ਨੇ। ਗੁਰਮੁਖ ਉਹਨਾਂ ਨੂੰ ਅੰਦਰ ਦੀ ਵਿਚਾਰ ਦੀ ਸਮਝ ਆਉਂਦੀ ਹੈ, ਨਹੀਂ ਤੇ ਬਹੁਤਾਤ ਅੰਦਰ ਜਗਤ ਨੂੰ ਕੋਈ ਪਤਾ ਨਹੀਂ ਕਿ ਅੰਦਰ ਵੀ ਕੁਝ ਹੈ। ਸਾਰੇ ਤਨ ਨੂੰ ਵੇਖ ਕੇ ਕਹਿੰਦੇ ਮੈਂ ਇਹੀ ਹਾਂ। ਨਹੀਂ, ਇਹ ਨਹੀਂ, ਜੋ ਆਪਾਂ ਹਾਂ ਉਹ ਆਪਾਂ ਦਿਸਦੇ ਨਹੀਂ, ਤੇ ਜੋ ਦਿਸਦੇ ਆ ਉਹ ਵਾਸਤਵ ਅੰਦਰ ਹਾਂ ਨਹੀਂ, ਉਹ ਨਹੀਂ ਆ। ਔਰ ਜੋ ਦਿਸਦੇ, ਦਿਸਦਾ ਹੈ ਤਨ ਤੇ ਕੰਮ ਕਰਦਾ ਹੈ ਜੀਵ, ਔਰ ਅੰਦਰ ਜਿੰਦ ਜਿਹਨੂੰ ਕਹਿੰਦੇ, ਤੇ ਜਿੱਦਣ ਜਿੰਦ ਨਿਕਲ ਜਾਂਦੀ ਆ, ਜੀਵ ਵਿੱਚੋਂ ਨਿਕਲ ਜਾਂਦਾ, ਤਨ ਤਾਂ ਉਦਣ ਵੀ ਪਿਆ ਹੁੰਦਾ ਹੈ ਨਾ, ਤੇ ਉਦਣ ਤਨ ਦੀ ਕਿੰਨੀ ਕੁ ਅਹਿਮੀਅਤ ਹੈ। ਔਰ ਜਦੋਂ ਹਟਕੋਰਾ ਜਿਹਾ ਲੈਂਦਾ, ਪਾਸੇ ਹੁੰਦਾ, ਸਵਾਸ ਰੁਕਦਾ ਹੈ, ਬਸ ਦੂਜੇ ਪਾਸੇ ਤਿਆਰੀਆਂ ਹੋ ਜਾਂਦੀਆਂ ਨੇ, ਕੁਝ ਘੰਟਿਆਂ ਦੇ ਵਿੱਚ ਹੀ ਘਰੋਂ ਚੱਲ ਬਈ ਕਰ ਦਿੰਦੇ ਨੇ। ਜਿੰਨਾ ਚਿਰ ਇਹਦੇ ਅੰਦਰ ਜੀਵ ਏ, ਤੇ ਪੰਜੀ ਸਾਲ, ਤੀਹ ਸਾਲ, ਪੰਜਾਹ ਸਾਲ, ਸੌ ਸਾਲ, ਕਈ ਸੌ ਸਾਲ ਤੋਂ ਵੀ ਅੱਗੇ ਲੰਘ ਜਾਂਦੇ ਨੇ, ਤੇ ਉਹ ਸਰੀਰ ਘਰੇ ਹੀ ਰਹਿੰਦਾ ਨਾ, ਤੇ ਕਦੇ ਕੋਈ ਸੋਚਦਾ ਹੀ ਨਹੀਂ ਕਿ ਇਹਦੀਆਂ ਲੱਕੜਾਂ ਇਕੱਠੀਆਂ ਕਰਨੀਆਂ ਨੇ, ਕਦੇ ਕੋਈ ਸੋਚਦਾ ਹੀ ਨਹੀਂ ਕਿ ਇਹਨੂੰ ਚਾਰ ਭਾਈ ਨੂੰ ਚੱਕ ਕੇ ਲੈ ਕੇ ਜਾਣਾ ਚਾਰ ਭਾਈਆਂ ਨੇ, ਕੋਈ ਨਹੀਂ ਸੋਚਦਾ, ਕਿਉਂਕਿ ਉਹਦੇ ਅੰਦਰ ਆਤਮਾ ਵਸਦਾ ਹੈ। ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ ਹੈ, ਕਹਿਣ ਲੱਗੇ ਜਿੱਚਰ ਤਿੱਚਰ ਵਸੈ ਸੁਹੇਲੜੀ ਜਿੱਚਰ ਸਾਥੀ ਨਾਲ, ਜਦ ਸਾਥੀ ਉੱਠੀ ਚੱਲਿਆ ਤਾਂ ਧਨ ਖਾਕੂ ਰਾਲ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ੍ਰੀ ਰਾਗ ਵਿੱਚ ਬਚਨ ਨੇ। ਸੱਚੀ ਸਰਕਾਰ ਕਹਿੰਦੇ ਓਨਾ ਚਿਰ ਹੀ ਕਾਇਆ ਤੂੰ ਸੁਹਾਵਣੀ ਹੈ ਜਿੰਨਾ ਚਿਰ ਇਹਦਾ ਸਾਥੀ ਨਾਲ ਹੈ, ਤੇ ਜਦੋਂ ਉੱਠ ਕੇ ਚੱਲ ਪਿਆ, ਆ ਧਨ ਕਾਇਆ ਜਿਹੜੀ ਹੈ ਇਹਨੇ ਖਾਕੂ ਹੋ ਜਾਣਾ ਹੈ, ਇਹਨੇ ਖਾਕ ਹੋ ਜਾਣਾ ਹੈ, ਇਹਨੇ ਰਾਖ ਹੋ ਜਾਣਾ ਹੈ, ਇਹਦੀ ਅਹਿਮੀਅਤ ਨਹੀਂ। ਇਸ ਕਰਕੇ ਜੋ ਆਪਾਂ ਦਿਸਦੇ ਉਹ ਹੈ ਨਹੀਂ, ਜੋ ਹਾਂ ਉਹ ਬਾਹਰ ਦਿਖਾਈ ਨਹੀਂ ਦਿੰਦੇ। ਅਗਿਆਨ ਇਹ ਆ ਕਿ ਬਹੁਤਾਤ ਅੰਦਰ ਮਨੁੱਖਤਾ ਸਰੀਰ ਨੂੰ ਹੀ ਸਭ ਕੁਝ ਮੰਨ ਕੇ ਬੈਠੀ, ਇਹੀ ਹੈ। ਇਹਦੀ ਖੁਰਾਕ ਦਾ ਧਿਆਨ ਹੈ ਜੀ, ਇਹਦੀ ਹੀ ਪੁਸ਼ਾਕ ਦਾ ਧਿਆਨ ਹੈ ਜੀ, ਹੋਰ ਇਹਦੂ ਅੱਗੇ ਕੁਝ ਨਹੀਂ। ਜੋ ਕੁਝ ਅਸੀਂ ਹਾਂ ਔਰ ਅਸੀਂ ਜੀਵ ਜਿਹੜਾ ਜਿਹਨੂੰ ਜਿੰਦ ਕਹੀਏ, ਆਤਮ ਕਹੀਏ, ਔਰ ਉਹ ਹਾਂ, ਨਾ ਉਹਦੀ ਖੁਰਾਕ ਦਾ ਧਿਆਨ ਹੈ, ਨਾ ਉਹਦੀ ਰਕਸ਼ਾ ਦਾ ਧਿਆਨ ਹੈ, ਨਾ ਉਹਦੇ ਇਸ਼ਨਾਨ ਦਾ ਧਿਆਨ ਹੈ, ਨਾ ਉਹਦੇ ਰਾਮ ਦਾ ਧਿਆਨ ਹੈ, ਕੁਝ ਨਹੀਂ। ਇਹਨੂੰ ਮੰਜ਼ਲ ਤੇ ਪਹੁੰਚਣਾ ਹੈ, ਇਹਨੇ ਦੂਰ ਗਿਆ, ਵਿਦੇਸ਼ ਗਿਆ ਹੈ, ਇਹਦਾ ਫਿਕਰ ਹੈ ਇਹ ਬਾਹਰਲੇ ਤਨ ਦਾ ਕਿ ਇਹਨੇ ਵਾਪਸ ਘਰ ਜਾਣਾ ਹੈ। ਮਨ ਦਾ ਕੋਈ ਫਿਕਰ ਨਹੀਂ ਕਿ ਇਹਨੇ ਵਾਪਸ ਘਰ ਜਾਣਾ ਹੈ, ਇਹਦੇ ਬਾਰੇ ਕਦੇ ਨਹੀਂ ਸੋਚਿਆ। ਮਹਾਰਾਜ ਕਹਿੰਦੇ ਗੁਰਮੁਖ ਬੁੱਝੈ ਕੋਈ, ਕੋਈ ਗੁਰਮੁਖ ਵਿਰਲਾ ਇਹ ਸੋਝ ਨੂੰ, ਇਹ ਸਮਝ ਨੂੰ, ਇਸ ਗੱਲ ਨੂੰ ਔਰ ਇਸ ਬੁਝਾਰਤ ਨੂੰ ਬੁੱਝਦਾ ਹੈ, ਤੇ ਜਦੋਂ ਬੁੱਝਦਾ ਹੈ, ਹਉਮੈ ਮਾਰ ਪਛਾਣਿਆ, ਉਹਨਾਂ ਹਉਮੈ ਨੂੰ ਮਾਰ ਦਿੱਤਾ ਵੀ ਇੱਥੇ ਕੁਝ ਵੀ ਨਹੀਂ, ਮੈਂ ਮੇਰੀ ਨੂੰ ਮਾਰਿਆ ਤੇ ਤੂੰ ਨੂੰ ਉਭਾਰਿਆ ਤੇ ਪਰਮਾਤਮਾ ਦੀ ਪਹਿਚਾਨ ਕਰ ਲਈ ਆਪਣੇ ਅੰਦਰ ਤੇ ਫਿਰ ਬਾਹਰ ਹਰ ਇੱਕ ਦੇ ਅੰਦਰ ਉਹਨਾਂ ਨੂੰ ਰੱਬ ਦਿਸਣ ਲੱਗ ਪਿਆ। ਮਹਾਰਾਜ ਕਹਿੰਦੇ ਕਰਨੀ ਕਾਰ ਕਮਾਵੈ ਸ਼ਬਦ ਸਮਾਵੈ, ਉਹਦੀ ਕਰਨੀ, ਆਚਰਣ ਔਰ ਕਿਰਤੋ ਕਮਾਈ ਔਰ ਰੱਬ ਵਾਲੀ ਕਮਾਉਂਦਾ ਹੈ, ਜੋ ਪਰਮਾਤਮਾ ਕਰਦਾ ਹੈ, ਭਲਾਈ ਵਾਲੀ, ਅੱਛਾਈ ਵਾਲੀ ਕਮਾਉਂਦਾ ਹੈ। ਤੇ ਉਹ ਧਰਮ ਦੀ ਕਿਰਤੋ ਕਮਾਈ ਕਰਦਿਆਂ ਪ੍ਰਭੂ ਦੇ ਸ਼ਬਦ ਉਪਦੇਸ਼ ਨੂੰ ਕਮਾਉਂਦਾ ਹੈ, ਤੇ ਉਪਦੇਸ਼ ਨੂੰ ਕਮਾਉਂਦਿਆਂ ਸ਼ਬਦ ਬ੍ਰਹਮ ਦੇ ਵਿੱਚ ਲੀਨ ਹੋ ਜਾਂਦਾ ਹੈ। ਕਮਾਈ ਕਰਦਾ ਹੈ ਨਾਮ ਦੀ, ਕਮਾਉਂਦਾ ਹੈ ਸ਼ਬਦ ਨੂੰ, ਧਿਆਉਂਦਾ ਹੈ ਸ਼ਬਦ ਨੂੰ, ਮਿਲਾਉਂਦਾ ਹੈ ਆਪਣੇ ਆਪ ਨੂੰ ਬ੍ਰਹਮ ਦੇ ਵਿੱਚ, ਲੀਨਤਾ ਕਰਦਾ ਹੈ, ਸੁਰਤ ਨੂੰ ਮਿਲਾਉਂਦਾ ਹੈ ਸ਼ਬਦ ਵਿੱਚ, ਜੀਵ ਨੂੰ ਮਿਲਾਉਂਦਾ ਹੈ ਈਸ਼ਵਰ ਦੇ ਵਿੱਚ। ਇੱਕ ਜਿਹੜੀ ਆ ਕਰਨੀ ਉਹਦੀ ਐਸੀ ਆ, ਮਹਾਰਾਜ ਮਿਹਰ ਕਰਦੇ ਅੰਤਰ ਏਕੋ ਜਾਣੇ, ਆਪਣੇ ਅੰਦਰ ਇੱਕ ਪਰਮਾਤਮਾ ਨੂੰ ਜਾਣਿਆ, ਸਮਝ ਲੈਣਾ ਕੀਤਾ ਹੈ ਕਿ ਅੰਦਰ ਪਰਮਾਤਮਾ ਨੂੰ ਜਾਣ ਲਿਆ। ਹਿਰਦੇ ਦੇ ਵਿੱਚ ਗੁਰਮੁਖ ਪ੍ਰਭ ਰਾਵੇ ਦਿਨ ਰਾਤੀ, ਜਿਹੜੇ ਗੁਰਮੁਖ ਏ ਉਹ ਇਹ ਗੱਲ ਨੂੰ ਸਮਝ ਕੇ ਰਾਤ ਬਾ ਦਿਨੇ ਪਰਮਾਤਮਾ ਦਾ ਆਰਾਧਨ ਕਰਦੇ ਨੇ, ਸਿਮਰਨ ਕਰਦੇ ਆ ਔਰ ਮਹਾਰਾਜ ਮਿਹਰ ਕਰਦੇ ਆ। ਗੁਰਮੁਖ ਪ੍ਰਭ ਰਾਵੈ ਦਿਨ ਰਾਤੀ, ਆਪਣਾ ਆਪਣੇ ਮਾਲਕ ਨੂੰ ਦਿਨ ਬਾ ਰਾਤ ਧਿਆਉਂਦੇ ਨੇ। ਸਾਚੀ ਸੋਭਾ ਹੋਈ ਉਹਨਾਂ ਦੀ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ, ਔਰ ਸੱਚ ਸਰੂਪ ਪਰਮਾਤਮਾ ਦੇ ਬਖਸ਼ਿਸ਼ ਦੇ ਦੁਆਰਾ ਪਵਿੱਤਰਤਾ ਵਾਲੀ ਵਡਿਆਈ ਹੁੰਦੀ ਆ। ਨਾਨਕ ਕਾਮਨਾ ਪਿਰ ਰਾਵੇ ਆਪਣਾ, ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਗਰੀਬ ਨਵਾਜ਼ ਕਿਰਪਾ ਕਰਦੇ, ਉਹ ਜਗਿਆਸੂ ਰੂਪ ਈਸ਼ਵਰੀ ਆਪਣੇ ਮਾਲਕ ਪਤੀ ਵਾਹਿਗੁਰੂ ਨੂੰ ਰਾਵੇ, ਸਿਮਰਦੀ, ਯਾਦ ਕਰਦੀ ਏ, ਆਰਾਧਨ ਕਰਦੀ। ਰਵ ਰਾਇਆ ਪ੍ਰਭ ਸੋਈ, ਉਹਨੂੰ ਇਹ ਪਤਾ ਲੱਗ ਜਾਂਦਾ ਮੇਰਾ ਮਾਲਕ ਹਰ ਥਾਂ ਤੇ ਰਮਿਆ ਹੋਇਆ ਹੈ, ਹਰ ਥਾਂ ਤੇ ਉਹ ਸੁਣਦਾ ਹੈ, ਹਰ ਥਾਂ ਤੇ ਵੇਖਦਾ ਹੈ। ਜਿਸ ਤਰ੍ਹਾਂ ਇੱਕ ਪਤੀ ਬ੍ਰਤਾ ਬੀਬੀ ਬੜੀਆਂ ਗੱਲਾਂ ਤੋਂ ਸੰਕੋਚ ਕਰਦੀ, ਕਿਉਂ? ਸਾਹਮਣੇ ਅਗਰ ਉਹਦਾ ਪਤੀ ਹੈ, ਉਹਦਾ ਪਤੀ ਵੇਖ ਰਿਹਾ ਹੈ, ਉਹਦਾ ਪਤੀ ਉਹਨੂੰ ਸੁਣ ਰਿਹਾ ਉਹਦੀਆਂ ਗੱਲਾਂ ਨੂੰ, ਬੜੀਆਂ ਗੱਲਾਂ ਤੋਂ ਸੰਕੋਚ ਕਰਦੀ। ਹਰ ਵਕਤ ਕੋਈ ਮੇਰੀ ਸਰੀਰਕ ਐਸੀ ਹਰਕਤ ਨਾ ਹੋਵੇ, ਮੇਰਾ ਮਾਲਕ ਵੇਖਦਾ ਹੈ ਤੇ ਸਾਡੇ ਦੰਪਤੀ ਜੀਵਨ ਦੇ ਅੰਦਰ ਕੋਈ ਵਾਧਾ ਖੜੀ ਹੋ ਜਾਵੇ ਔਰ ਕੋਈ ਐਸਾ ਬੋਲ ਬੋਲਿਆ ਜਾਵੇ ਕਿ ਸਾਡੇ ਜੀਵਨ ਵਿੱਚ ਦੁਤੇੜ ਪੈ ਜਾਵੇ। ਗੁਰਸਿੱਖ ਪਿਆਰਾ ਵੀ ਇਸੇ ਤਰ੍ਹਾਂ ਜੀਵਨ ਦੇ ਅੰਦਰ ਸਾਵਧਾਨ ਹੁੰਦਾ ਹੈ, ਮੇਰਾ ਮਾਲਕ ਵਾਹਿਗੁਰੂ ਹਰ ਥਾਂ ਤੇ ਹਾਜ਼ਰ ਹੈ, ਮੇਰੇ ਤੋਂ ਮੇਰੇ ਤੋਂ ਸਰੀਰਕ ਹਰਕਤ ਐਸੀ ਨਾ ਹੋ ਜਾਵੇ ਜਿਹਦੇ ਨਾਲ ਮੇਰਾ ਮਾਲਕ ਮੇਰੇ ਤੇ ਰੁੱਠ ਜਾਵੇ, ਮੇਰੇ ਨਾਲ ਰੁੱਸ ਜਾਵੇ, ਔਰ ਮੇਰੇ ਤੋਂ ਬੋਲ ਐਸਾ ਨਾ ਬੋਲਿਆ ਜਾਵੇ ਜਿਹਦੇ ਕਰਕੇ ਮਾਲਕ ਮੈਨੂੰ ਡਟਣਾ ਕਰੇ, ਮੈਨੂੰ ਉਹਦੇ ਤੋਂ ਦੂਰੀ ਬਣਾਉਣੀ ਪਵੇ। ਇਸ ਕਰਕੇ ਉਹ ਮਾਲਕ ਨੂੰ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਜਾਣ ਕੇ ਗੁਰਮੁਖ ਅੰਦਰੋਂ ਬਾਹਰੋਂ ਹਰ ਜਗ੍ਹਾ ਤੇ ਸਾਵਧਾਨ ਰਹਿੰਦੇ ਨੇ ਔਰ ਉਹਨੂੰ ਯਾਦ ਰੱਖਦੇ ਨੇ। ਗੁਰ ਕੀ ਕਾਰ ਕਰੇ ਧਨ ਬਾਲੜੀ, ਗੁਰੂ ਵਾਲੀ ਕਾਰ, ਗੁਰੂ ਵਾਲੇ ਕਰਮ, ਗੁਰੂ ਦੀ ਤਰ੍ਹਾਂ ਚੱਲਣਾ। ਹਰ ਵਰ ਦੇ ਮਲਾਈ ਰਾਮ। ਗੁਰ ਕੀ ਕਾਰ, ਜੋ ਗੁਰੂ ਨੇ ਕਾਰ ਦੱਸੀ, ਜੋ ਗੁਰੂ ਨੇ ਦੱਸਿਆ ਐਉਂ ਕਰ, ਐਉਂ ਜਪ, ਐਉਂ ਤੁਰ, ਐਉਂ ਜੀਵਨ ਬਸਰ ਕਰ, ਉਸ ਤਰ੍ਹਾਂ ਚੱਲਦੇ ਆ। ਬੇਗਿਆਤ ਜੀਵ ਗੁਰੂ ਤੋਂ ਸੋਝੀ ਲੈ ਕੇ ਜਿਹੜੇ ਚੱਲਦੇ ਨੇ, ਉਹ ਸੂਝ, ਉਹ ਸਿੱਖਿਆ ਦੇ ਦੁਆਰਾ ਗੁਰੂ ਕਿਰਪਾ ਕਰਕੇ ਹਰ ਵਾਹਿਗੁਰੂ ਜਿਹੜਾ ਹੈ ਵਰ ਮਾਲਕ ਦੇ ਨਾਲ ਮਿਲਾਈ ਰਾਮ, ਉਹਦੇ ਨਾਲ ਮਿਲਾ ਦਿੰਦੇ, ਜੋੜ ਦਿੰਦੇ ਨੇ। ਮਹਾਰਾਜ ਕਹਿੰਦੇ ਹਰ ਕੇ ਰੰਗ ਰਤੀ ਹੈ ਕਾਮਣ। ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਪ੍ਰੇਮ ਵਿੱਚ ਤਦਾਕਾਰ ਔਰ ਹੋਣਾ ਕੀਤਾ ਹੈ। ਜਗਿਆਸੂ ਨੇ ਮਿਲ ਪ੍ਰੀਤਮ ਸੁਖ ਪਾਈ ਰਾਮ। ਉਹ ਪਿਆਰੀ ਵਾਹਿਗੁਰੂ ਨੂੰ ਮਿਲ ਕੇ ਔਰ ਅੰਦਰ ਬਾਹਰ ਦੇ ਲੋਕ ਪਰਲੋਕ ਦੇ ਸੁੱਖਾਂ ਨੂੰ ਪਾਉਣਾ ਕੀਤਾ ਹੈ, ਪ੍ਰਾਪਤ ਕੀਤਾ ਹੈ। ਮਿਲ ਪ੍ਰੀਤਮ ਸੁਖ ਪਾਏ ਸੱਚ ਸਮਾਏ। ਆਪਣੇ ਪਿਆਰੀ ਵਾਹਿਗੁਰੂ ਨੂੰ ਮਿਲ ਕੇ, ਉਹਦੇ ਨਾਲ ਮਿਲ ਕੇ ਜਗਿਆਸੂ ਨੇ ਔਰ ਸੁੱਖ ਪ੍ਰਾਪਤ ਕੀਤੇ। ਤੇ ਸੁੱਖ ਇੰਨਾ ਕੁ ਮਿਲਿਆ ਕਿ ਪ੍ਰਭੂ ਦੇ ਵਿੱਚ ਸਮਾ ਗਏ, ਸੱਚ ਦੇ ਵਿੱਚ ਮਿਲ ਗਏ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ। ਨਾਨਕ ਪ੍ਰਭ ਕੈ ਸਦ ਕੁਰਬਾਨ। ਇੱਕ ਰੂਪ ਹੋ ਗਏ ਨੇ ਔਰ ਉਹਦੇ ਵਿੱਚ ਸਮਾ ਗਏ। ਸੱਚ ਵਰਤੇ ਸਭ ਥਾਈ। ਹੁਣ ਸਾਰੀਆਂ ਜਗ੍ਹਾ ਤੇ ਸੱਚ ਹੀ ਵਰਤਦਾ ਦੀਦਾ ਹੈ, ਪਰਮਾਤਮਾ ਦਾ ਵਰਤਾਰਾ ਵਰਤਦਾ ਦੀਦਾ ਹੈ, ਝੂਠ ਦਿਸਦਾ ਹੀ ਨਹੀਂ। ਹਰ ਜਗ੍ਹਾ ਤੇ ਸੱਚ ਹਾਜ਼ਰ ਨਾਜ਼ਰ ਹੈ ਤੇ ਸੱਚ ਦਾ ਵਰਤਾਰਾ ਵਰਤਦਾ ਹੈ। ਸੱਚਾ ਸੀਗਾਰ ਕਰੇ ਦਿਨ ਰਾਤੀ ਕਾਮਣ ਸੱਚ ਸਮਾਈ। ਹੁਣ ਸੱਚ ਦਾ ਸ਼ਿੰਗਾਰ, ਗੁਣਾਂ ਦਾ, ਅਵਗੁਣਾਂ ਦਾ ਤਿਆਗ, ਸੱਚ ਦਾ ਸ਼ਿੰਗਾਰ। ਗੁਰਮਤਿ ਨੇ ਆ ਜਿਹੜੇ ਬਾਹਰ ਦੇ ਸ਼ਿੰਗਾਰ ਆ ਨਾ, ਇਹਨਾਂ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ। ਸ਼ਿੰਗਾਰ ਕੀ ਹੈ? ਚੰਗੇ ਗੁਣ ਹੋਣੇ, ਬਹੁਤੇ ਗੁਣਾਂ ਦਾ ਸ਼ਿੰਗਾਰ ਹੋਣਾ ਔਰ ਬਹੁਤੇ ਰੰਗ ਰੂਪ ਦੀ ਸੁੰਦਰਤਾ ਹੋ ਜਾਣੀ, ਇਹ ਵੱਡੀ ਗੱਲ ਨਹੀਂ, ਇਹਦੇ ਨਾਲ ਪ੍ਰਵਾਨਤਾ ਨਹੀਂ। ਔਰ ਗੁਣ ਹੋਣੇ, ਲਿਆਕਤਤਾ ਹੋਣੀ, ਔਰ ਰੰਗ ਭਾਵੇਂ ਔਰ ਜ਼ਿਆਦਾ ਗੋਰਾ ਨਾ ਵੀ ਹੋਣਾ, ਔਰ ਉਹਦੇ ਅੱਗੇ ਲੋਕ ਝੁਕਦੇ ਨੇ, ਕਤਾਰਾਂ ਬੰਨ੍ਹ ਬੰਨ੍ਹ ਕੇ ਉਹਨੂੰ ਦੇਖਣ ਲਈ ਖਲੋਂਦੇ ਨੇ, ਉਹਦੇ ਲਈ ਤਾੜੀਆਂ ਮਾਰ ਮਾਰ ਉਹਦਾ ਸਵਾਗਤ ਕਰਦੇ ਨੇ। ਜਦੋਂ ਦੇਖੀਦਾ ਬੰਦਾ ਤਾਂ ਕਿਹੋ ਜਿਹਾ ਹੈ, ਕਿਉਂ? ਉਹਦੇ ਗੁਣ ਆ ਗੁਣ। ਤੇ ਜੇ ਰੰਗ ਚਿੱਟਾ ਹੋਇਆ, ਬੜਾ ਉੱਪਰ ਲਿੰਬਾ ਪੋਚੀ ਕਰ ਲਈ, ਤੇ ਫਿਰ ਵਿਕਾਰਾਂ ਨੂੰ ਹੀ ਦਾਵਤ ਆ, ਇਹਦੂ ਵੱਧ ਹੋਰ ਕੁਝ ਨਹੀਂ। ਉਹ ਇਸ ਖੱਲੜੇ ਦੇ ਵਿੱਚ ਗੁਣ ਭਰੀਏ, ਗੁਣ, ਗੁਣਾਂ ਦਾ ਸ਼ਿੰਗਾਰ ਕਰੀਏ, ਲੋਕ ਇਹਦੇ ਰੰਗ ਰੂਪ ਕਰਕੇ ਨਾ ਇਹਨੂੰ ਜਾਣਨ। ਇਹ ਮਤ ਮਨ ਵਿੱਚ ਕਹੀਏ ਕਿ ਮੈਂ ਬੜਾ ਸੁੰਦਰ ਸਜਾਂ ਤੇ ਮੈਨੂੰ ਲੋਕ ਵੇਖਣ, ਨਹੀਂ, ਤੇਰੇ 'ਚ ਗੁਣ ਇੰਨੇ ਕੁ ਹੋਣ ਕਿ ਲੋਕ ਗੁਣਾਂ ਕਰਕੇ ਤੈਨੂੰ ਜਾਣਨ, ਤੇ ਫਿਰ ਕਵੀ ਜਨ, ਗੁਣੀ ਜਨ ਤੇਰੀਆਂ ਕਵਿਤਾ ਬਣਾਉਣਗੇ, ਤੇਰੇ ਲੋਕ ਐਗਜ਼ਾਮਪਲ ਦੇਣਗੇ ਬਈ ਇਹੋ ਜਿਹਾ ਗੁਣ ਹੋਣਾ ਚਾਹੀਦਾ, ਇਸ ਤਰ੍ਹਾਂ ਦਾ ਔਰ ਗੁਣ ਹਾਸਲ ਕਰਨਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਔਰ ਉਸ ਜੀਵ ਰੂਪ ਇਸਤਰੀ ਫਿਰ ਉਹਦੇ ਵਿੱਚ ਸਮਾ ਗਈ, ਮਿਲ ਗਈ ਮਾਲਕ ਦੇ ਵਿੱਚ। ਮਹਾਰਾਜ ਕਹਿੰਦੇ ਆ, ਹਰ ਸੁਖ ਦਾਤਾ ਸ਼ਬਦ ਪਛਾਤਾ, ਹਰੀ ਪਰਮਾਤਮਾ ਵਾਹਿਗੁਰੂ ਔਰ ਸ਼ਬਦ ਦੇ ਨਾਲ ਪਹਿਚਾਨ ਲਿਆ। ਜਦੋਂ ਸੱਚ ਸ਼ੁਭ ਗੁਣਾਂ ਦਾ ਸ਼ਿੰਗਾਰ ਕੀਤਾ, ਦਿਨ ਬਰ ਰਾਤ ਉਹ ਹਿਰਦੇ ਵਿੱਚ ਧਾਰਨ, ਜਿਹੜੇ ਹਿਰਦੇ ਧਾਰਨ ਨੇ ਆਤਮਿਕ ਸ਼ਿੰਗਾਰ ਹੈ, ਗੁਣ ਕਦੇ ਜੁਦਾ ਨਹੀਂ ਹੁੰਦਾ, ਨਾਲ ਹਰ ਵਕਤ ਰਹਿੰਦਾ ਹੈ, ਹਰ ਵਕਤ ਉਹਦੀ ਸ਼ੋਭਾ ਹੁੰਦੀ। ਕਈ ਵਾਰ ਗੁਣੀ ਜਨ ਮਿਲਦੇ ਨੇ, ਕਈ ਵਾਰ ਵਿਦਵਾਨਾਂ ਦੀ ਸਭਾ ਜਾਣ ਦਾ ਮੌਕਾ ਮਿਲਦਾ ਹੈ ਤੇ ਜਾ ਕੇ ਵੇਖੀਦਾ, ਉਹਨਾਂ ਦੇ ਕੱਪੜੇ ਤਾਂ ਨਹੀਂ ਵੇਖ ਕੇ ਲੱਗਦਾ ਹੁੰਦਾ ਵੀ ਕੁਝ ਹੈ, ਐਂ ਲੱਗਦਾ ਹੁੰਦਾ ਪਤਾ ਨਹੀਂ ਕਿੱਥੋਂ ਆ ਗਿਆ ਫਿਰਦਾ ਤੁਰਦਾ। ਪਰ ਜਦੋਂ ਵੇਖੀਦਾ ਇੰਨੇ ਉਹਨਾਂ ਦੇ ਬੋਲ ਕਾਬਲੇ ਤਾਰੀਫ ਹੁੰਦੇ ਨੇ ਕਿ ਸਾਰੇ ਮੂਹਰੇ ਬੈਠੇ ਹੋਏ ਜਿੰਨੇ ਸਟੇਜ ਤੇ ਮੰਚ ਤੇ ਬੈਠੇ ਵਿਦਵਾਨ ਨੇ, ਸਭ ਅੱਛ ਅੱਛ ਕਰ ਉੱਠਦੇ, ਉਹਨਾਂ ਨੂੰ ਸਿਜਦੇ ਕਰਦੇ। ਉਹ ਗੁਣਾਂ ਦਾ ਉਹਨਾਂ ਦਾ ਸ਼ਿੰਗਾਰ ਏ ਗੁਣਾਂ ਦੀ। ਤੇ ਮਹਾਰਾਜ ਨੇ ਵੀ ਕਿਹਾ, ਸਾਂਝ ਕੀਜੈ ਗੁਨਹ ਕੇਰੀ, ਗੁਣਾਂ ਦੀ ਸਾਂਝ ਕਰ ਤੇ ਜੇ ਗੁਣ ਹੋਵੇ ਗੰਠੜੀਐ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ ਉਹਦੇ ਨਾਲ ਜੁੜ, ਫਿਰ ਹਰ ਸੁਖ ਦਾਤਾ ਸ਼ਬਦ ਪਛਾਤਾ। ਹਰੀ ਪਰਮਾਤਮਾ ਜਿਹੜਾ ਸਾਰੇ ਸੁੱਖਾਂ ਦਾ ਮਾਲਕ ਏ, ਉਹਨੂੰ ਸ਼ਬਦ ਦੇ ਦੁਆਰਾ, ਉਪਦੇਸ਼ ਦੇ ਦੁਆਰਾ ਪਛਾਣ ਲਿਆ, ਜਾਣ ਲਿਆ। ਔਰ ਕਾਮਣ ਲਿਆ ਕੰਠ ਲਾਏ, ਔਰ ਕਾਮਨ ਜੀਵ ਨੇ ਭੱਜ ਕੇ ਉਹਦੇ ਵਿੱਚ ਅਭੇਦ ਹੋਣਾ, ਮਿਲਾਪ ਕਰਨਾ, ਭੱਜ ਕੇ ਉਹਦੇ ਵਿੱਚ ਮਿਲ ਜਾਣਾ ਕੀਤਾ, ਇੱਕ ਰੂਪ ਹੋਣਾ ਕੀਤਾ ਹੈ। ਨਾਨਕ ਮੈਲੀ ਮੈਲ ਪਛਾਨੈ। ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਨੇ, ਔਰ ਮਹਿਲੀ ਪਰਮਾਤਮਾ ਮਹਿਲ ਉਹਦੇ ਨੂੰ ਪਹਿਚਾਨੇ, ਉਹਨੂੰ ਪਹਿਚਾਨ ਕੇ ਪਰਿਪੂਰਨ ਪਰਮਾਤਮਾ ਦੇ ਮਹੱਲ ਨੂੰ ਔਰ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਗੁਰਮਤੀ ਹਰ ਪਾਏ, ਉਹਦੀ ਪਹਿਚਾਨ ਕਰਕੇ ਗੁਰੂ ਦੀ ਮੱਤ ਗ੍ਰਹਿਣ ਕਰਕੇ ਹਰੀ ਪਰਮਾਤਮਾ ਨੂੰ ਪਾ ਲਿਆ ਔਰ ਉਹਦੇ ਮਹੱਲ ਦੇ ਵਿੱਚ ਅਭੇਦ ਹੋ ਜਾਣਾ ਕੀਤਾ, ਮਿਲ ਜਾਣਾ ਕੀਤਾ ਹੈ। ਸਾ ਧਨ ਬਾਲੀ ਧੁਰ ਮੇਲੀ ਮੇਰਾ ਪ੍ਰਭ ਆਪ ਮਲਾਈ ਰਾਮ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਗਿਆਸੂ ਰੂਪ ਈਸ਼ਵਰੀ ਨੂੰ ਔਰ ਪਰਿਪੂਰਨ ਪਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ ਹੈ। ਜਿਹੜੀ ਅਗਿਆਤ ਬੇਸਮਝ ਸੀ ਉਹ ਧੁਰ ਤੋਂ ਮੇਲੀ, ਹੁਣ ਮੇਲ ਲਈ ਹੈ ਤੇ ਮੇਲੀ ਕਿਨੇ? ਮੇਰੇ ਪ੍ਰਭ, ਮੇਰੇ ਮਾਲਕ ਵਾਹਿਗੁਰੂ ਨੇ ਆਪ ਮਿਲਾਈ, ਆਪ ਤਰਸ ਕਰਕੇ ਉਹਨੂੰ ਜੁੜੇ ਹੋਏ ਤੁਰੇ ਹੋਏ ਜਾਣ ਕੇ ਆਪਣੇ ਵਿੱਚ ਅਭੇਦਤਾ ਬਖਸ਼ਿਸ਼ ਕਰ ਦਿੱਤੀ ਹੈ। ਗੁਰਮਤਾ ਗੁਰਮਤੀ ਘਟ ਚਾਨਣ ਹੁਆ, ਗੁਰੂ ਦੀ ਮੱਤ ਦੁਆਰਾ ਘਟ ਹਿਰਦੇ ਦੇ ਅੰਦਰ ਚਾਨਣਾ ਹੋਇਆ। ਜਿੱਥੇ ਦਿਲ ਅੰਧਿਆਰੀ ਰਾਤ ਸੀ ਉੱਥੇ ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਪ੍ਰਭ ਰਵ ਰਿਆ ਸਭ ਥਾਈ ਰਾਮ। ਜਦੋਂ ਅੰਦਰ ਪ੍ਰਕਾਸ਼ ਏ ਤੇ ਉਸ ਵਕਤ ਬਾਹਰਲੀ ਦੁਨੀਆ 'ਚ ਵੀ ਉਹਦਾ ਤਾਰ ਦਿਸਣ ਲੱਗ ਪਿਆ। ਉਹ ਚਾਨਣਾ ਪ੍ਰਭੂ ਵਾਲਾ, ਪ੍ਰਭੂ ਦੇ ਪ੍ਰਕਾਸ਼ ਵਾਲਾ, ਜਿਹਨੂੰ ਆਪਣੇ ਅੰਦਰ ਪਰਮਾਤਮਾ ਨਹੀਂ ਨਾ ਦਿਸਿਆ ਉਹਨੂੰ ਬਾਹਰ ਵੀ ਪਰਮਾਤਮਾ ਨਹੀਂ ਦਿਸੇਗਾ। ਜਿਹਨੂੰ ਆਪਣੇ ਅੰਦਰ ਪਰਮਾਤਮਾ ਦਿਸ ਗਿਆ, ਜਿਸ ਦੇ ਅੰਦਰ ਸ਼ਰਧਾ ਹੈ, ਜਿਸ ਦੇ ਅੰਦਰ ਪ੍ਰੇਮ ਹੈ, ਜਿਸ ਦੇ ਅੰਦਰ ਲਿਆਕਤ ਹੈ, ਉਹ ਬਾਹਰ ਵੀ ਇਹੀ ਕੁਝ ਕਰੇਗਾ। ਜਿਹਦੇ ਅੰਦਰ ਨਫ਼ਰਤ ਹੈ, ਜਿਹਦੇ ਅੰਦਰ ਨਾਸਤਿਕਤਾ ਪਨ ਹੈ, ਉਹ ਬਾਹਰ ਵੀ ਇਹੀ ਕੁਝ ਕਰੇਗਾ, ਜ਼ਿਆਦਾ ਕੁਝ ਨਹੀਂ। ਜਿਹਦੇ ਅੰਦਰ ਨਿੰਦਿਆ ਹੈ, ਉਹ ਬਾਹਰ ਵੀ ਨਿੰਦਿਆ ਕਰੇਗਾ। ਜਿਹਦੇ ਅੰਦਰ ਪ੍ਰੇਮ ਹੈ, ਜਿਹਦੇ ਅੰਦਰ ਗੁਣ ਨੇ, ਜਿਹਦੇ ਅੰਦਰ ਭਗਤੀ ਆ, ਉਹ ਬਾਹਰ ਵੀ ਇਹੀ ਕੁਝ ਕਰੇਗਾ। ਜਿਹਦੇ ਅੰਦਰ ਚਾਨਣਾ ਹੈ ਉਹਨੂੰ ਬਾਹਰ ਵੀ ਚਾਨਣਾ ਹੀ ਨਜ਼ਰ ਆਵੇਗਾ। ਉਹਨੇ ਪ੍ਰਭੂ ਨੂੰ ਰਾਵਿਆ ਔਰ ਹਿਰਦੇ ਦੇ ਵਿੱਚ ਵਸਾਇਆ ਹੈ ਤੇ ਚਾਨਣਾ ਹੀ ਚਾਨਣਾ ਸਾਰੇ ਥਾਈਂ ਨਜ਼ਰ ਆਉਂਦਾ ਹੈ। ਪ੍ਰਭ ਰਵ ਰਿਆ ਸਭ ਥਾਈ ਮਨ ਵਸਾਈ, ਪੂਰਬ ਲਿਖਿਆ ਪਾਇਆ। ਉਸ ਮਾਲਕ ਨੇ ਜੋ ਉਹਦੀ ਲਿਖਤ ਅੰਦਰ ਲਿਖ ਦਿੱਤਾ ਹੈ, ਉਹਦੇ ਮੁਤਲਕ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਉਹ ਰਵਿਆ ਹੋਇਆ ਸਾਰੀਆਂ ਜਗ੍ਹਾਵਾਂ ਤੇ ਆ। ਉਹਦੇ ਬਚਨਾਂ ਨੂੰ ਮੰਨ ਕੇ ਨਾਮ ਨੂੰ, ਗਿਆਨ ਨੂੰ, ਸਿੱਖਿਆਵਾਂ ਨੂੰ ਹਿਰਦੇ ਦੇ ਵਿੱਚ ਵਸਾ ਲਿਆ ਹੈ। ਮਹਾਰਾਜ ਕਹਿੰਦੇ ਸੇਜ ਸੁਖਾਲੀ ਮੇਰੇ ਪ੍ਰਭ ਭਾਣੀ, ਸੱਚ ਸ਼ਿੰਗਾਰ ਬੁਨਾਇਆ।
ਹਿਰਦੇ ਰੂਪੀ ਸੇਜਾ ਸੁੱਖਾਂ ਵਾਲੀ, ਜਿੱਥੇ ਆਨੰਦ ਏ, ਖੇੜਾ ਹੈ। ਮਹਾਰਾਜ ਕਹਿੰਦੇ ਉਹ ਮੇਰੇ ਪ੍ਰਭੂ ਨੂੰ ਭਾਈ ਔਰ ਚੰਗੀ ਲੱਗੀ। ਕਦੋਂ? ਜਦੋਂ ਸੱਚ ਸ਼ੁਭ ਗੁਣਾਂ ਦਾ ਸ਼ਿੰਗਾਰ ਬਣਾਇਆ, ਪਰਮਾਤਮਾ ਵਾਲੇ ਗੁਣ ਹਿਰਦੇ ਦੇ ਵਿੱਚ ਪ੍ਰਗਟ ਹੋ ਆਏ, ਉਹ ਇਕੱਠੇ ਕੀਤੇ ਗੁਣ ਤੇ ਫਿਰ ਪ੍ਰਭੂ ਨੂੰ ਭਾਏ, ਚੰਗੇ ਲੱਗੇ। ਕਾਮਣ ਨਿਰਮਲ ਹਉਮੈ ਮਲ ਖੋਈ। ਹੁਣ ਕਾਮਣ ਜੀਵ ਰੂਪ ਇਸਤਰੀ ਨਿਰਮਲ ਪਵਿੱਤਰ ਹੋ ਗਈ, ਅੰਦਰ ਮੈਲ ਨਹੀਂ ਰਹਿ ਗਈ ਕਿਸੇ ਪ੍ਰਕਾਰ ਦੀ ਵੀ, ਅੰਦਰ ਪਵਿੱਤਰ ਹੋ ਗਿਆ, ਮੈਲ ਤੋਂ ਰਹਿਤ ਹੋ ਗਿਆ, ਹਉਮੈ ਉਤਰ ਗਈ ਹੈ, ਹਉਮੈ ਦੀ ਮਲ ਖੋਈ ਨਸ਼ਟ ਕੀਤੀ। ਗੁਰਮਤਿ ਸੱਚ ਸਮਾਈ, ਹੁਣ ਗੁਰੂ ਦੀ ਸਿੱਖਿਆ ਵਸ ਗਈ ਅੰਦਰ ਤੇ ਔਰ ਉਹ ਜੀਵ ਆਤਮਾ ਪਰਮਾਤਮਾ ਵਿੱਚ ਸਮਾਈ ਮਿਲ ਗਈ। ਨਾਨਕ ਆਪ ਮਲਾਈ ਕਰਤਾ ਹੈ। ਔਰ ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਮਹਾਰਾਜ ਕਿਰਪਾ ਕਰਦੇ ਆ, ਸ਼ਬਦ ਦੀ ਉਚਾਰਨ ਕਰਤਾ ਧੰਨ ਗੁਰੂ ਅਮਰਦਾਸ ਮਹਾਰਾਜ ਨੇ। ਕਹਿੰਦੇ ਆਪ ਮਲਾਈ ਕਰਤਾ ਹੈ, ਪਰਮਾਤਮਾ ਨੇ ਆਪ ਉਹ ਜਪਣ ਵਾਲੇ ਆਤਮਾ ਨੂੰ ਔਰ ਜੁੜਨ ਵਾਲੇ ਸ਼ਬਦ ਸੁਰ ਦੇ ਮਲਾਪੀ ਨੂੰ ਆਪਣੇ ਵਿੱਚ ਆਪ ਮੇਲਿਆ, ਆਪ ਜਗ੍ਹਾ ਦਿੱਤੀ, ਆਪਣਾ ਰੂਪ ਆਪ ਦਿੱਤਾ ਹੈ। ਮਹਾਰਾਜ ਕਹਿੰਦੇ ਨਾਮ ਪ੍ਰਭੂ ਦੇ ਨਾਮ ਨਾਲ ਨਵੈ ਨਿਧ ਪਾਈ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਖਜ਼ਾਨੇ ਉਹਨੂੰ ਪ੍ਰਾਪਤ ਹੋ ਗਏ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੈ ਸਦਾ ਵਸਾਏ। ਜਿਨ੍ਹਾਂ ਨੇ ਪ੍ਰਭੂ ਨੂੰ ਹਿਰਦੇ ਵਿੱਚ ਵਸਾਇਆ ਉਹਨਾਂ ਦੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਖਜ਼ਾਨੇ ਮਗਰ ਮਗਰ ਲੱਗੇ ਫਿਰਦੇ ਨੇ ਕਿ ਸਾਨੂੰ ਸਵੀਕਾਰ ਕਰੋ, ਸੇਵਾ ਵਿੱਚ ਲਾਵੋ। ਇਹ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ। ਜਦੋਂ ਕੋਈ ਆਪਣੀ ਸੁਰਤ ਇਕਾਗਰਤ ਕਰਦੇ ਆ, ਸਤਿਗੁਰੂ ਦੀ ਸਿੱਖਿਆ ਤੇ ਚੱਲਦੇ ਆ, ਆਪਣੇ ਅੰਦਰ ਉਤਰਦਾ ਹੈ, ਅੰਦਰ ਦੀ ਸਫਾਈ ਕਰਦਾ ਹੈ, ਹਿਰਦੇ ਦੀ ਸੇਜਾ ਵਿਛਾ ਕੇ ਪ੍ਰਭੂ ਨੂੰ ਆਵਾਜ਼ਾਂ ਮਾਰਦਾ ਹੈ, ਪ੍ਰਭੂ ਨਾਲ ਮਿਲਾਪ ਹੁੰਦਾ ਹੈ, ਸ਼ਬਦ ਦੇ ਨਾਲ ਸੁਰਤ ਦਾ ਉਪਦੇਸ਼ ਕਮਾਉਂਦੇ ਆ ਤੇ ਬ੍ਰਹਮ ਵਿੱਚ ਆਤਮਾ ਮਿਲਦੀ ਹੈ, ਪਰਮਾਤਮਾ ਰੂਪ ਹੁੰਦਾ ਹੈ, ਅੰਦਰ ਦੀਦਾਰ ਹੁੰਦਾ ਹੈ, ਫਿਰ ਕਣ ਕਣ ਵਿੱਚ ਉਹਨੂੰ ਨਜ਼ਰ ਆਉਂਦਾ ਹੈ। ਸਤਿਗੁਰੂ ਮਿਹਰ ਕਰਨ ਸਾਡਾ ਵੀ ਮਿਲਾਪ ਪ੍ਰਭੂ ਨਾਲ ਹੋਵੇ, ਸਾਡੀ ਵੀ ਸੁਰਤ ਸ਼ਬਦ ਨਾਲ ਮਿਲੇ, ਸਾਡਾ ਵੀ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਵਣੇ। ਦਾਸ ਤੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਸੰਗਤ ਸਤਿਗੁਰੂ ਸਾਹਿਬ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ ਕਰਿਆ ਜੇ, ਜੋ ਦਾਤੇ ਦੇ ਘਰ ਦੀ ਵਿਚਾਰ ਪੜ੍ਹ ਪੜ੍ਹਾ ਕੇ ਆਪ ਸੰਗਤਾਂ ਦੇ ਸਮਕਸ਼ ਰੱਖ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।